ਆਹਾ ਆਹਾ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ। ਪੜੋ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ।
ਆ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ।
ਆ ਪੁਰਜਾ ਪੁਰਜਾ ਕਟ ਮਰੈ, ਕਟ ਮਰੈ, ਕਟ ਮਰੈ।
ਪੁਰਜਾ ਪੁਰਜਾ ਕਟ ਮਰੈ, ਕਟ ਮਰੈ, ਕਟ ਮਰੈ।
ਓ ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਸੂਰਾ ਸੋ ਪਹਿਚਾਨੀਐ
ਜੋ ਲਰੈ ਦੀਨ ਕੇ ਹੇਤ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ।
ਹਾਂ, ਪੁਰਜਾ ਪੁਰਜਾ ਕਟ ਮਰੈ, ਕਟ ਮਰੈ, ਕਟ ਮਰੈ।
ਪੁਰਜਾ ਪੁਰਜਾ ਕਟ ਮਰੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਬਾਬਾ ਜੀ ਸਾਨੂੰ ਉਰੇ ਸਥਾਨ ਤੇ ਮਿਲੇ ਨੇ ਜੀ, ਤੇ ਬਾਬਾ ਜੀ ਤੁਹਾਨੂੰ ਇਤਿਹਾਸ ਬਾਰੇ ਜਾਣੂ ਕਰਾਉਣਗੇ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੈ ਸਿੰਘ, ਬਾਬਾ ਜੈ ਸਿੰਘ ਥਲ ਸ਼ਹੀਦ, ਇਹ ਉਹਨਾਂ ਦਾ ਸਥਾਨ ਹੈ ਜੋ ਇਹ ਇਹ ਪਹਿਲਾਂ ਮੁਗਲ ਮਾਜਰਾ ਪਿੰਡ ਸੀ। ਮੁਗਲ ਮਾਜਰਾ ਪਿੰਡ ਥਾ, ਉੱਥੇ ਬੁੱਢੀ ਸੀ। ਬੁੱਢੀ ਕੋਲ ਬਾਬਾ ਜੀ ਇੱਥੇ ਇਸ਼ਨਾਨ ਕਰਦੇ ਸੀ। ਉਰੇ ਸਰਹੰਦ ਤੇ ਸਮੁੰਦ ਖਾਂ ਸੂਬਾ ਸਰਹੰਦ ਦਾ ਤਾਂ ਜਿਹੜਾ ਉਹ ਇੱਥੇ ਨੂੰ ਲਿਖਾ ਜਾ ਰਿਹਾ।
ਬਾਬਾ ਜੀ ਇਸ਼ਨਾਨ ਕਰਦੇ ਤੇ ਉਹਨੇ ਗਾਹਾਂ ਲਾ ਕੇ ਨਾ ਗਾਹਾਂ ਬਰੌਂਟਾ ਖੜਿਆ। ਇੱਥੇ ਨੂੰ ਰਸਤਾ ਸੀ ਪਹਿਲਾਂ ਕੱਚਾ ਪਟਿਆਲੇ ਜਾਣ ਨੂੰ।
ਠੀਕ ਹੈ ਜੀ।
ਬਾਬਾ ਜੀ ਇਸ਼ਨਾਨ ਕਰਦੇ ਤੇ ਸਿਪਾਹੀਆਂ ਨੂੰ ਕਿਹਾ ਸਮੁੰਦ ਖਾਂਦੇ ਨੇ, ਕਹਿੰਦੇ ਵੀ ਤੁਸੀਂ ਉਹ ਸਿੱਖੜੇ ਨੂੰ ਬੁਲਾਓ।
ਠੀਕ ਹੈ ਜੀ।
ਗੁਰਸਿੱਖ ਸੀ ਤਾਂ ਉਹ, ਕੇਸ ਦਾੜੀ ਸੀ ਉਹਦੇ। ਉਹ ਸਿਪਾਹੀਆਂ ਨੇ ਬੁਲਾ ਕੇ ਲਿਆਂਦਾ। ਬੁਲਾ ਕੇ ਜੇ ਲਿਆਂਦਾ, ਜਦ ਉਹਨੂੰ ਪੁੱਛਿਆ ਵੀ ਪਹਿਲਾਂ ਤਾਂ ਤੂੰ ਸਾਨੂੰ ਐਂ ਦੱਸ, ਤੂੰ ਸਲਾਮ ਕਿਉਂ ਨਹੀਂ ਕੀਤੀ? ਉਹ ਕਹਿੰਦਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਾਡੇ ਕੋਲ ਤਾਂ ਗੁਰੂ ਦੀ ਫਤਿਹ ਆ ਜੀ, ਅਸੀਂ ਸਲਾਮ ਨਹੀਂ ਬੁਲਾਉਂਦੇ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ। ਠੀਕ ਹੈ ਜੀ।
ਉਹ ਸਮੁੰਦ ਖਾਂ ਦੇ ਫਿਰ ਹੋਰ ਅੱਗ ਲੱਗੀ।
ਠੀਕ ਹੈ ਜੀ।
ਉਹ ਕਹਿੰਦਾ ਚੰਗਾ ਐਂ ਕਰ, ਤੂੰ ਆ ਜਿਹੜਾ ਬੋਝਾ ਪਿਆ ਸਾਡਾ ਇਹਨੂੰ ਚੱਕ ਕੇ ਪਟਿਆਲੇ ਛੱਡ।
ਹਾਂਜੀ। ਠੀਕ ਹੈ ਜੀ।
ਬਾਬਾ ਜੀ ਕਹਿਣ ਲੱਗੇ ਸਮੁੰਦ ਖਾਂ ਨੂੰ, ਕਹਿੰਦਾ ਐਂ ਦੱਸ ਤੂੰ ਇਹਦੇ ਵਿੱਚ ਹੈ ਕੀ?
ਠੀਕ ਹੈ ਜੀ।
ਵੀ ਆਹ ਗਾਡੀ ਵਿੱਚ ਹੈ ਕੀ?
ਹਾਂਜੀ।
ਲਵੇ ਕਪਤਾਨ ਖੜਿਆ ਤਾਂ
ਹਾਂਜੀ।
ਉਹ ਕਪਤਾਨ ਖੜਿਆ ਤੇ ਜੋ ਕਹਿੰਦਾ ਜੀ ਇਹਦੇ ਵਿੱਚ ਸਮੁੰਦ ਖਾਂ ਦਾ ਹੁੱਕਾ ਹੈ।
ਅੱਛਾ ਜੀ।
ਉਹ ਕਹਿੰਦਾ ਤੁਸੀਂ ਸਿਰ ਪਰ ਚੱਕਣ ਨੂੰ ਕਹਿੰਦੇ ਹੋ, ਅਸੀਂ ਤਾਂ ਇਹਨੂੰ ਪਾਇਲ ਗੈਰ ਵੀ ਟੱਚ ਨਹੀਂ ਕਰ ਸਕਦੇ।
ਹਾਂਜੀ। ਹਾਂਜੀ ਹਾਂਜੀ।
ਅਸੀਂ ਗੁਰੂ ਦੇ ਸਿੱਖਾਂ,
ਠੀਕ ਹੈ ਜੀ।
ਅਸੀਂ ਗੁਰੂ ਦੇ ਸਿੱਖਾਂ, ਸਾਡੀਆਂ ਅੱਖਾਂ 'ਚ ਅੰਮ੍ਰਿਤ ਪਿਆ, ਅਸੀਂ ਅੰਮ੍ਰਿਤ ਪੀਤਾ, ਉਹ ਤਮਾਕੂ ਤਾਂ ਅਸੀਂ ਟੱਚ ਹੀ ਨਹੀਂ ਕਰ ਸਕਦੇ।
ਹਾਂਜੀ ਹਾਂਜੀ।
ਤੁਸੀਂ ਸਿਰ ਪਰ ਚੱਕਣ ਵਾਲੀ ਤਾਂ ਗੱਲ ਛੱਡੋ।
ਹਾਂਜੀ।
ਇਤਨੋਂ ਜੀ ਹੌਲੀ ਹੌਲੀ ਪਿੰਡ 'ਚ ਰੌਲਾ ਪੈ ਗਿਆ।
ਠੀਕ ਹੈ ਜੀ।
ਪਿੰਡ 'ਚੋਂ ਪਰਿਵਾਰ ਬੁਲਾ ਲਿਆ ਸਾਰਾ। ਦੋ ਪੁੱਤਰ ਸੀ ਬਾਬਾ ਜੈ ਸਿੰਘ ਦੇ, ਕੜਾਕਾ ਸਿੰਘ ਤੇ ਖੜਕ ਸਿੰਘ।
ਠੀਕ ਹੈ ਜੀ।
ਦੋਹੇ ਨੂੰਹਾਂ ਸੀਆਂ, ਬੀਬੀ ਅੰਮ੍ਰਿਤ ਕੌਰ ਅੰਮ੍ਰਿਤ ਕੌਰ ਤੇ ਰਾਜ ਕੌਰ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਕਹਿੰਦੇ ਵੀ ਤੁਸੀਂ ਚੱਕੋ ਫਿਰ।
ਠੀਕ ਹੈ ਜੀ।
ਉਹ ਸਾਰੇ ਜਵਾਬ ਦੇ ਗਏ। ਮਾਤਾ ਧੰਨ ਕੌਰ ਵੀ ਜਵਾਬ ਦੇ ਗਈ, ਬਾਬਾ ਜੀ ਦੀ ਪਤਨੀ ਸੀ ਉਹ।
ਠੀਕ ਹੈ ਜੀ।
ਉਹ ਕਹਿੰਦੇ ਨੇ, ਸਮੁੰਦ ਖਾਂ ਨੇ ਕਿਹਾ ਵੀ ਇਹਨਾਂ ਨੂੰ ਖੋ ਖੋ ਕੇ ਮਾਰੋ, ਇਹਨਾਂ ਦੀ ਹਾਲਤ ਬੁਰੀ ਕਰਿਓ, ਇਸ ਤਰ੍ਹਾਂ ਮਾਰੋਗੇ ਤਾਂ ਦੁਨੀਆ 'ਚ ਯਾਦ ਰੱਖੇ ਕੋਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਨੇ ਇਕੱਲੇ ਇਕੱਲੇ ਨੂੰ ਜੀ ਬਰਛਾਂ ਪਰੋ ਪਰੋ ਕੇ
ਹਾਂਜੀ।
ਲੋਕਾਂ ਸੂਬੇ ਦੇ ਸਿਪਾਹੀਆਂ ਨੇ ਉਹ ਚਾਰੇ ਮੈਂਬਰ ਇਸ ਬਰੌਂਟੇ ਦੇ ਥੱਲੇ ਜਿੱਥੇ ਥੜਾ ਸਾਹਿਬ ਬਣਿਆ ਹੋਇਆ ਇਸ ਵਕਤ, ਪਹਿਲਾਂ ਸਮਾਧ ਸੀ,
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਇੱਥੇ ਉਹਨਾਂ ਨੂੰ ਸ਼ਹੀਦ ਕਰਤਾ ਚਾਰਾਂ ਨੂੰ।
ਠੀਕ ਹੈ ਜੀ।
ਉਹ ਕਹਿੰਦੇ ਹੁਣ ਬੋਲ ਫਿਰ ਤੂੰ ਹੁਣ ਚੱਕਦਾ ਕਿ ਨਹੀਂ?
ਠੀਕ ਹੈ ਜੀ। ਹਾਂਜੀ।
ਉਹ ਕਹਿੰਦਾ ਹੁਣ ਤਾਂ ਫਿਕਰੇ ਚੱਕਿਆ ਗਿਆ,
ਹਾਂ ਜੀ।
ਜਿਹੜਾ ਫਿਕਰ ਤਾਂ ਉਹ ਕਹਿੰਦਾ ਦੂਰ ਹੋ ਗਿਆ।
ਉਹ ਤਾਂ ਚੱਕ ਗਿਆ। ਹਾਂ ਜੀ।
ਕਹਿੰਦਾ ਉਹ ਫਿਕਰ ਕਰਤਾ, ਕਹਿੰਦਾ ਮੈਨੂੰ ਬੱਚਿਆਂ ਦਾ ਡਰ ਤਾਂ ਵੀ ਕਿਤੇ ਬੱਚੇ ਬੋਝਾ ਨਾ ਚੱਕ ਲੈਣ, ਹੁਣ ਜਿਹੜੀ ਮਰਜ਼ੀ ਤੁਸੀਂ ਕਰਨੀ ਉਹ ਕਰੋ।
ਹਾਂ ਜੀ। ਠੀਕ ਹੈ ਜੀ।
ਉਹ ਕਹਿੰਦਾ ਤੂੰ ਮੰਨ ਜਾ ਹੁਣ ਵੀ ਤੇਰੀ ਬੁਰੀ ਹਾਲਤ ਕਰਾਂਗੇ, ਐਸੀ ਹਾਲਤ ਕਰ ਮਾਰਾਂਗੇ ਤੈਨੂੰ ਸਾਰੀ ਇੰਡੀਆ 'ਚ ਪਤਾ ਲੱਗ ਜੂਗਾ।
ਹਾਂ ਜੀ। ਠੀਕ ਹੈ ਜੀ।
ਉਹ ਕਹਿੰਦਾ ਮੈਂ ਤਾਂ ਆਹੀ ਚਾਹੁੰਦਾ ਫਿਰ।
ਹਾਂ ਜੀ।
ਉਹ ਸਮੁੰਦ ਖਾਨ ਕਹਿਣ ਲੱਗਿਆ ਇਹਨੂੰ ਐਂ ਕਰੋ, ਇਹ ਬਰੌਂਟੇ ਦੇ ਬੰਨ ਕੇ ਪੁੱਠਾ ਲਟਕਾ ਕੇ ਇਹਦੀ ਪੁੱਠੀ ਖਲ ਤੋਂ।
ਹਾਂ ਜੀ। ਠੀਕ ਹੈ ਜੀ।
ਇੱਥੇ ਬਾਬਾ ਜੀ ਨੇ ਚਾਰੇ ਮੈਂਬਰ, ਦੋਵੇਂ ਨੂੰਹਾਂ, ਬਾਬਾ ਕੜਾਕਾ ਸਿੰਘ ਤੇ ਖੜਕ ਸਿੰਘ, ਮਾਤਾ ਧੰਨ ਕੌਰ, ਚਾਰੇ ਸ਼ਹੀਦ ਕੀਤੇ ਬਾਬਾ ਜੀ ਦੀ ਪੁੱਠਿਆਂ ਟੰਗ ਕੇ ਪੁੱਠੀ ਖਲ ਲਾ ਕੇ।
ਹਾਂਜੀ। ਹਾਂਜੀ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਤੁਹਾਡਾ ਜੀ ਸਾਨੂੰ ਇਤਿਹਾਸ ਨਾਲ ਜਾਣੂ ਕਰਾਉਣ ਲਈ ਜੀ।
ਸਾਨੂੰ ਜੀ ਪੈਂਤੀ ਸਾਲ ਹੋ ਗਏ ਤੇ ਜਦ ਕੱਚੀ ਸਮਾਧ ਦੇ ਆਪਣਾ ਬੌਕਰ ਮਾਰਦੇ ਨੇ ਮਾੜੇ ਮੋਟੇ, ਜਿੰਨੀ ਕੁ ਬਾਬਾ ਜੀ ਸੇਵਾ ਦੇ ਦਿੰਦੇ ਉਨੀ ਕੁ ਕਰ ਲੈਂਦੇ ਹਾਂ।
ਠੀਕ ਹੈ ਜੀ। ਨਾ ਜੀ, ਠੀਕ ਹੈ ਜੀ।
ਹੁਣ ਹੁਣ ਬੁੜੇ ਵੀ ਹੋ ਗਏ।
ਧੰਨਵਾਦ ਜੀ, ਧੰਨਵਾਦ। ਹਾਂਜੀ ਹਾਂਜੀ ਹਾਂਜੀ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਪ੍ਰਾਣੀ ਏਕੋ ਨਾਮ ਧਿਆਵੋ, ਏਕੋ ਨਾਮ ਧਿਆਵੋ, ਆਪਣੀ ਪਤ ਸੇਤੀ ਘਰ ਜਾਵੋ। ਕੌਣ ਸਹਾਈ ਮਨ ਕਾ, ਹਰ ਬਿਨ ਕੌਣ ਸਹਾਈ। ਕੌਣ ਸਹਾਈ ਮਨ ਕਾ, ਹਰ ਬਿਨ ਕੌਣ ਸਹਾਈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੌਣ ਸਹਾਈ ਮਨ ਕਾ, ਹਰ ਬਿਨ ਕੌਣ ਸਹਾਈ। ਕੌਣ ਸਹਾਈ ਮਨ ਕਾ ਹਰ ਬਿਨ ਕੌਣ ਸਹਾਈ। ਮਾਤ ਪਿਤਾ ਭਾਈ ਸੁਤ ਬਨਤਾ, ਮਾਤ ਪਿਤਾ ਭਾਈ ਸੁਤ ਬਨਤਾ, ਹਿਤ ਲਾਗੋ ਸਭ ਪਨ ਕਾ। ਕੌਣ ਸਹਾਈ ਮਨ ਕਾ, ਹਰ ਬਿਨ ਕੌਣ ਸਹਾਈ। ਕੌਣ ਸਹਾਈ ਮਨ ਕਾ, ਹਰ ਬਿਨ ਕੌਣ ਸਹਾਈ। ਆਕੇ ਕੋ ਕਿਛ ਦੁਲਹਾ ਬਾਂਧੋ, ਕਿਆ ਪਰਵਾਹ ਸਾ ਤਨ ਕਾ।